ਤੁਹਾਨੂੰ ਮਿਲਦੀ ਹੈ ਜੀ ਕਣਕ ਵਗੈਰਾ ਜਾਂ ਰਾਸ਼ਨ?
ਜੀ, ਮੈਨੂੰ ਤਾਂ ਡੱਕਾ ਨਹੀਂ ਮਿਲਦਾ ਭਰਾ ਮੇਰਿਆ।
ਕੀਤਾ ਇੱਕ ਹਜ਼ਾਰ ਛਿਹੱਤਰ ਤੇ ਫੋਨ ਕਰੋ, ਕਹਿੰਦੇ ਅਫਸਰ ਘਰੇ ਆਇਆ ਕਰੂ। ਤੁਸੀਂ ਕੀਤਾ ਫੋਨ ਕਦੇ?
ਉਹ ਤਾਂ ਫੋਨ ਲੱਗਦਾ ਹੀ ਨਹੀਂਗਾ।
ਰਾਸ਼ਨ ਤਾਂ ਉਹ ਕਹਿੰਦੇ ਵੀ ਸਾਡੀ ਗੱਡੀ ਆਉਂਦੀ ਹੈ ਪਿੰਡਾਂ ਦੇ ਵਿੱਚ।
ਕੁਛ ਨਹੀਂ ਜੀ ਆਉਂਦੀ, ਸਾਡਾ ਆਈ ਨਹੀਂ ਇੱਥੇ, ਇੱਕ ਵਾਰੀ ਵੀ ਨਹੀਂ ਆਈ ਗੱਡੀ।
ਸਾਨੂੰ ਆਂਦੇ ਕਿ ਡੀਜੇ ਲਾ ਲਾ ਕੇ ਨੱਚੋ, ਆਮ ਪਾਰਟੀ ਵਾਲੇ ਜਿੱਤੇ ਹੈਗੇ। ਤਾਂ ਬੁੜੀਆਂ ਰਾਧੀਆਂ ਨੇ ਲੱਕ ਲੱਕ ਤੜਾਲੇ ਨੱਚ ਨੱਚ ਕੇ ਡਿੱਗ ਪਈਆਂ। ਸਹੀ ਗੱਲ ਤੇ ਕੁਛ ਨਹੀਂ ਮਿਲਿਆ ਅੱਜ ਤੱਕ।
ਉਹ ਤੇ ਲਿਖਿਆ ਹੋਇਆ ਵੀ ਆਹ ਕੰਮ ਵੀ ਕਰਤਾ, ਆਹ ਵੀ ਕਰਤਾ।
ਨਾ ਜੀ, ਲਿਖਣ ਨੂੰ ਤਾਂ ਮੈਂ ਲਿਖ ਦੇਣਾ, ਮੈਂ ਗੁਰਨਾਮੇ ਨੂੰ ਫੌਜੀ ਬਣਾ ਦੇਣਾ। ਲੈ ਦੇਤੀ ਨੌਕਰੀ ਗੁਰਨਾਮੇ ਨੂੰ, ਛੱਬੀ ਹਜ਼ਾਰ ਤੇਰਾ ਮਹੀਨੇ ਦਾ ਭੱਜਾ।
ਐ ਦਿੱਤੀਆਂ ਐ
ਤੇ ਹੋਰ।
ਭਗਵੰਤ ਮਾਨ ਨੇ ਪੱਚੀ ਸੌ ਪੈਨਸ਼ਨ ਕਰਤੀ, ਕਿੱਥੇ ਕੀਤੀ ਹੈ?
ਇੱਕ ਹਜ਼ਾਰ ਰੁਪਇਆ ਹੈਗਾ ਤੁਹਾਨੂੰ ਬੁੜੀਆਂ ਨੂੰ ਦੇਣਾ ਜੀ?
ਨਾ, ਕੁਛ ਨਹੀਂ ਹੈ।
ਸਰਕਾਰ ਕਹਿੰਦੀ ਹੈ ਨਾ ਵੀ ਜਿਹੜਾ ਅਸੀਂ ਗੱਡੀਆਂ ਭੇਜਤੀਆਂ ਪਿੰਡਾਂ ਵਿੱਚ, ਘਰੋਂ ਘਰੀ ਦੇ ਕੇ ਆਉਂਦੇ ਆ ਰਾਸ਼ਨ। ਤੁਹਾਡੇ ਆਉਂਦਾ ਘਰੋਂ?
ਨਾ ਪੁੱਤ, ਸਾਡੇ ਤਾਂ ਨਹੀਂ ਆਇਆ।
ਫੋਨ ਲਾਓ, ਅਫਸਰ ਘਰੇ ਆਇਆ ਕਰਨਗੇ। ਤੁਹਾਡੇ ਆਉਣ ਲੱਗ ਗਏ ਅਫਸਰ ਘਰੇ?
ਕੋਈ ਨਹੀਂ ਪੁੱਤ ਆਉਂਦਾ, ਇਹ ਗੱਲਾਂ ਹੀ ਆ ਇਹਨਾਂ ਦੀਆਂ। ਇਹ ਵਾਅਦੇ ਕਰ ਜਾਂਦੇ ਆ, ਮੁੜ ਕੇ ਤਾਂ ਕਿਤੇ ਹੋਰ ਹੀ ਬਹਿ ਜਾਂਦੇ ਆ ਜਾ ਕੇ।
ਸਾਡੇ ਰਾਸ਼ਨ ਤਾਂ ਨਹੀਂ ਪਹੁੰਚਦਾ ਘਰ ਘਰ, ਪਰ ਸਾਡੇ ਨਾ ਪਿੰਡਾਂ ਦੇ ਵਿੱਚ ਚਿੱਟਾ ਜ਼ਰੂਰ ਪਹੁੰਚੀ ਜਾਂਦਾ, ਕਿਉਂਕਿ ਉਹ ਵੇਖ ਲਓ ਵੀ ਹੁਣ ਆਪਾਂ ਕਿਹੜਾ ਸੱਟ ਕੇ ਰੱਖੀ, ਉਹ ਸਰੰਜ ਪਈ ਆ ਉੱਥੀ, ਸੂਈ ਉੱਥੀ, ਸਾਰਾ ਕੁਝ।
ਆਟਾ ਜੀ, ਕਣਕ ਨਾ ਆਟਾ ਨਾ ਕੋਈ ਚੌਲ ਦਾਲ ਸਾਰਾ ਕੁਛ ਆਂਦੀ ਸੀ, ਕੋਈ ਡੱਕਾ ਨਹੀਂ ਮਿਲਿਆਗਾ। ਬੱਚੇ ਇਹਨਾਂ ਨੇ ਪੜ੍ਹੇ ਫਿਰਦੇ, ਉਹਨਾਂ ਨੂੰ ਕੋਈ ਨੌਕਰੀ ਮਿਲਦੀ।